ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਨਹੀਂ, ਬਿਲਕੁਲ ਜੀ, ਦੇਖੋ ਬਹੁਤ ਇਸ ਟਾਈਮ ਇਹ ਮਾਮਲਾ ਭਖਿਆ, ਕਿਉਂਕਿ ਦੇਖੋ ਬੱਚੇ ਸਾਰਿਆਂ ਦੇ ਸਾਂਝੇ ਨੇ। ਇੱਕ ਇਹ ਜਿਹੜਾ ਇੰਸੀਡੈਂਸ ਹੋਇਆ ਪੰਜਾਬ 'ਚ, ਇੱਕ ਛੋਟਾ ਜਿਹਾ ਪੰਜ ਸਾਲ ਦਾ ਬੱਚਾ, ਉਹਨੂੰ ਜ਼ਿੰਦਗੀ ਸ਼ੁਰੂ ਹੋਈ ਸੀ, ਮਾਂ ਪਿਓ ਦਾ ਇਕਲੌਤਾ ਬੱਚਾ, ਇੱਕ ਪ੍ਰਵਾਸੀ ਮਜ਼ਦੂਰ ਨੇ ਜਿਹੜਾ ਕਿ ਪੰਜਾਬ ਦਾ ਨਹੀਂ ਸੀ। ਸਵਾਲ ਹੈ ਕਿ ਹੈ ਤਾਂ ਇਨਸਾਨ ਸੀ, ਉਹ ਵੀ ਕਿਸੇ ਬੱਚੇ ਜਿਹੜਾ ਬੱਚਿਆਂ ਦਾ ਪਿਓ ਹੋਏਗਾ। ਇਹੋ ਜਿਹੇ ਕਾਂਡ ਜੇ ਹੋ ਰਹੇ ਨੇ, ਪ੍ਰਵਾਸੀਆਂ 'ਤੇ ਉਂਗਲ ਇਸੇ ਕਰਕੇ ਉਠਾਈ ਜਾ ਰਹੀ ਹੈ ਕਿ ਅਸੀਂ ਦੇਖੋ ਦੂਜੇ ਕ ਸਟੇਟਾਂ 'ਚੋਂ ਆਉਂਦੇ ਨੇ, ਉੱਥੇ ਦੀ ਸਟੇਟ ਵਿੱਚ ਕੰਮ ਨਹੀਂ ਹੈ, ਸਾਡੇ ਪੰਜਾਬ 'ਚ ਠੀਕ ਹੈ ਕੰਮ ਕੰਮ ਕਰਨ ਆਉਂਦੇ ਨੇ। ਪਰ ਕੀ ਸਾਡੀਆਂ ਸਰਕਾਰਾਂ ਨੂੰ ਇਹ ਚਾਹੀਦਾ ਕਿ ਵੀ ਜਿਹੜੇ ਇਹੋ ਜਿਹੇ ਪ੍ਰਵਾਸੀ ਆਉਂਦੇ ਆ, ਇਹਨਾਂ ਲਈ ਕੋਈ ਇੱਕ ਕ੍ਰਾਈਟੀਰੀਆ ਬਣਾਇਆ ਜਾਏ ਕਿ ਇਹਨਾਂ ਬੰਦਿਆਂ ਨੂੰ ਇੱਥੇ ਪੰਜਾਬ ਵਿੱਚ ਜਿਹੜਾ ਕੰਮ ਕਰਨ ਆਏ ਨੇ, ਉਹਨਾਂ ਦੀ ਕੋਈ ਸਾਡੇ ਕੋਲ ਸਪੈਸੀਫਿਕ ਕਾਊਂਟਿੰਗ ਹੋਣੀ ਚਾਹੀਦੀ ਹੈ। ਉੱਥੇ ਕ੍ਰਾਈਮ ਕਰਦੇ ਨੇ, ਉੱਥੋਂ ਬੇਲ ਲੈ ਕੇ ਇੱਥੇ ਆ ਜਾਂਦੇ ਨੇ ਅਤੇ ਇੱਥੇ ਪੰਜਾਬ ਵਿੱਚ ਕੋਈ ਸਬਜ਼ੀ ਵੇਚ ਰਿਹਾ, ਕੋਈ ਹੋਰ ਛੋਟੇ ਮੋਟੇ ਕੰਮ ਕਰ ਰਿਹਾ, ਉਹ ਪੈਸਾ ਕਮਾ ਰਹੇ ਨੇ। ਠੀਕ ਹੈ, ਸਾਰਿਆਂ ਨੂੰ ਰਾਈਟ ਹੈ, ਪਰ ਕੀ ਹੈ ਕਿ ਸਾਡੇ ਕੋਲ ਕੋਈ ਇਹੋ ਜਿਹਾ ਸੈਟਅਪ ਨਹੀਂ ਹੈਗਾ ਕਿ ਇਹਨਾਂ ਬੰਦਿਆਂ ਉੱਤੇ ਇੱਕ ਫੋਕਸ ਹੋ ਸਕੇ, ਵਿਜੀਲੈਂਸ ਹੋ ਸਕੇ ਵੀ ਇਹ ਬੰਦੇ ਜਿਹੜੇ ਹੈਗੇ ਨੇ, ਇਹ ਵਾਕਈ ਸਾਡੇ ਪੰਜਾਬ ਵਿੱਚ ਕੋਈ ਗਲਤ ਕੰਮ ਐਲੀਮੈਂਟ।
ਇਹ ਪਿੰਡਾਂ 'ਚ ਆਵਾਜ਼ ਉਠਾਈ ਜਾ ਰਹੀ ਹੈ, ਮਤੇ ਪਾਈ ਜਾ ਰਹੇ ਹੈ, ਇਹਨਾਂ ਨੂੰ ਇੱਥੇ ਰੱਖਣਾ ਵਾਜਬ ਹੈ ਜਾਂ ਨਹੀਂ?
ਇਹ ਹਾਂ, ਪਿੰਡਾਂ 'ਚ ਪਿੰਡਾਂ 'ਚ ਦੇਖੋ ਤਾਂ ਨਹੀਂ, ਦੇਖੋ ਉਹ ਪਿੰਡਾਂ ਵਾਲੇ ਹੁਣ ਇਹੀ ਹੈ ਕਿ ਉਹਨਾਂ ਨੂੰ ਜੇ ਰੱਖੋ, ਉਹਨਾਂ ਦਾ ਕੋਈ ਤੁਹਾਡੇ ਕੋਲ ਆਧਾਰ ਕਾਰਡ, ਉਹਨਾਂ ਦਾ ਕੋਈ ਸਟੇਟਸ ਕੀ ਹੈਗਾ, ਪਿਛੋਕੜ ਕੀ ਹੈਗਾ ਸਰ।
ਆਧਾਰ ਕਾਰਡ ਦੇ ਅੱਜ ਕੱਲ੍ਹ ਦੋ ਹਜ਼ਾਰ ਦੇ ਉਹਦੇ ਬਣ ਜਾਂਦਾ।
ਨਹੀਂ, ਇਹੀ ਤਾਂ ਪ੍ਰੋਬਲਮ ਹੈ, ਸਾਡਾ ਸਿਸਟਮ ਐਡਮਿਨਿਸਟ੍ਰੇਸ਼ਨ ਵਿੱਚ ਇਹ ਸੰਨ ਲੱਗਦੀ ਹੈ, ਉਹ ਉੱਧਰ ਦਾ ਆਧਾਰ ਕਾਰਡ ਨੂੰ ਇੱਥੇ ਗਲਤ ਟੈਂਪਰ ਕਰਕੇ ਐਡਰੈਸ ਬਣ ਜਾਂਦੇ ਨੇ।
ਉਹਨਾਂ ਦੀਆਂ ਤੇ ਡਬਲ ਵੋਟਾਂ ਵੀ ਬਣੀਆਂ।
ਬਿਲਕੁਲ, ਉਹ ਦੇਖੋ ਬਿਲਕੁਲ ਬਿਲਕੁਲ ਜੀ, ਸਾਡਾ ਸਾਰਾ ਤਾਣਾ ਬਾਣਾ ਵਿਗੜਿਆ ਹੋਇਆ, ਜਿਹਦੇ ਕਰਕੇ ਸਾਡੀ ਜਿਹੜੀ ਸਰਕਾਰਾਂ ਨੇ ਉਹਨਾਂ ਨੂੰ ਇਹਦੇ ਉੱਤੇ ਵਰਕਆਊਟ ਕਰਨਾ ਚਾਹੀਦਾ ਵੀ ਕਿੰਨੇ ਸਾਡੇ ਪੰਜਾਬ 'ਚ, ਸਾਡੇ ਸੀ ਐਮ ਸਾਹਿਬ ਕਹਿੰਦੇ ਜੀ ਤਿੰਨ ਕਰੋੜ ਦੀ ਆਬਾਦੀ ਹੈ ਸਾਡੇ ਪੰਜਾਬ ਦੀ, ਜਿਹੜੇ ਪ੍ਰਵਾਸੀ ਨੇ ਉਹਨਾਂ ਦੀ ਕਾਊਂਟਿੰਗ ਹੋਣੀ ਚਾਹੀਦੀ ਹੈ ਵੀ ਇੰਡੀਆ ਪੰਜਾਬ 'ਚ ਕਿੰਨੇ ਸਾਡੇ 'ਚ ਫਿਲਟਰੇਸ਼ਨ ਹੋਈ ਦੀ ਹੈ ਕਿ।
ਸਿਆਸਤਦਾਨ ਨਹੀਂ ਸਾਡੇ ਜ਼ਿੰਮੇਵਾਰ ਇੱਥੋਂ ਦੇ? ਅੱਗੇ ਕਹਿੰਦੇ ਸੀ ਕਿ ਭਈਏ ਟਿੱਕੀਆਂ ਗੋਲ ਗੱਪਿਆਂ ਦੀਆਂ ਰੇਹੜੀਆਂ ਲਾਉਂਦੇ, ਹੁਣ ਪੰਜਾਬੀ ਵੀ ਲਾਉਣ ਲੱਗ ਪਏ। ਕਿਹੋ ਜਿਹਾ ਮਹਿਸੂਸ ਕਰਦੇ ਹੋ ਇਸ ਚੀਜ਼ ਨੂੰ?
ਨਹੀਂ, ਦੇਖੋ ਹੁਣ ਪ੍ਰੋਬਲਮ ਹੈ ਕਿ ਪੰਜਾਬੀ ਲਾ ਰਿਹਾ ਉਹ, ਮੈਂ ਕੱਲ੍ਹ ਇੱਕ ਦੇਖ ਰਿਹਾ ਸੀ ਕੋਈ ਪ੍ਰੋਗਰਾਮ, ਉਹ 'ਚ ਪੰਜਾਬੀ ਕੋਈ ਗਾਹਕ ਨਹੀਂ ਸੀ ਅਤੇ ਉਹਦੀ ਦੁਕਾਨ 'ਤੇ ਬਹੁਤ ਜ਼ਿਆਦਾ ਗਾਹਕ ਸਨ। ਅਤੇ ਦੇਖੋ ਇਹ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ, ਪੰਜਾਬੀ ਵੀ ਕੰਮ ਕਰਨ ਲਈ ਘਰੋਂ ਨਿਕਲਦਾ, ਪ੍ਰਵਾਸੀ ਜਿਹੜੇ ਮਜ਼ਦੂਰ ਨੇ, ਲੇਬਰ ਹੈ, ਕੰਮ ਕਰਦੀ ਹੈ। ਠੀਕ ਹੈ, ਅਸੀਂ ਕੰਮ ਕਰਾਉਣਾ ਲੋਕਾਂ ਨੇ, ਉਹਨਾਂ ਨੂੰ ਜੇ ਅਸੀਂ ਘਰ ਵਿੱਚ ਮੇਡ ਰੱਖਦੇ ਹਾਂ, ਸਰਵੈਂਟ ਰੱਖਦੇ ਹਾਂ, ਉਹਨਾਂ ਦਾ ਬਕਾਇਦਾ ਮੈਂ ਪੰ ਆਪਣੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਉਹ ਆਪਣੇ ਘਰਾਂ ਵਿੱਚ ਰੱਖਣ ਤੋਂ ਪਹਿਲੇ ਇਹਨਾਂ ਦਾ ਜਿਹੜਾ ਕੋਈ ਪੁਲਿਸ ਸਟੇਸ਼ਨ ਵਿੱਚ ਵੈਰੀਫਿਕੇਸ਼ਨ, ਇਹਨਾਂ ਦੀ ਫੋਟੋ ਸਭ ਕੁਛ ਹੋਵੇ ਕਿ ਕੱਲ੍ਹ ਨੂੰ ਇਹ ਕੋਈ ਕ੍ਰਾਈਮ ਕਰਨ 'ਤੇ ਲੋਕੇਟ ਹੋ ਸਕਣ।
ਵੈਰੀਫਿਕੇਸ਼ਨ।
ਬਹੁਤ ਸਾਰੇ ਸਾਡੇ ਪੰਜਾਬੀ ਲੋਕ ਨੇ ਜਿਹੜੇ ਘਰਾਂ ਵਿੱਚ, ਫੈਕਟਰੀਆਂ 'ਚ ਇਹਨਾਂ ਨੂੰ ਰੱਖ ਲੈਂਦੇ ਕਿ ਸਸਤੇ ਮਿਲ ਜਾਂਦੇ ਆ, ਉਹੀ ਫਿਰ ਬੰਦੇ ਕੱਲ੍ਹ ਨੂੰ ਪ੍ਰੋਬਲਮ ਕਰ ਸਕਦੇ, ਉਹ ਕਿਤੇ ਵੀ ਕਰ ਸਕਦੇ ਆ।
ਨਹੀਂ, ਪੰਜਾਬੀ ਲੇਬਰ ਸਸਤੀ ਹੈ ਕਿ ਮਾਈਗ੍ਰੈਂਟ ਲੇਬਰ ਸਸਤੀ?
ਪੰਜ ਨਹੀਂ, ਮਾਈਗ੍ਰੈਂਟ ਸਸਤੀ ਹੈ ਕਿਉਂਕਿ ਕੰਪਰੋਮਾਈਜ਼ ਕਰ ਲੈਂਦੇ ਆ ਘੱਟ ਪੈਸੇ 'ਤੇ। ਪੰ
ਚਲੋ ਇੱਕ ਗੱਲ ਐ ਮੈਂ ਕਿ ਨੀਅਤ ਨਾਲ ਕੰਮ ਪੰਜਾਬੀ ਕਰਦਾ ਕਿ ਪ੍ਰਵਾਸੀ?
ਨਹੀਂ, ਦੇਖੋ ਹੁਣ ਪ੍ਰੋਬਲਮ ਇਹੀ ਹੈ ਕਿ ਪ੍ਰਵਾਸੀ ਜਿਹੜਾ ਉਹ ਕਹਿੰਦਾ ਮੈਂ ਪੈਸੇ ਕਮਾਉਣ ਆਇਆ, ਜੇ ਉਹ ਕੋਈ ਸੱਤ ਸੌ ਮੰਗਦਾ, ਉਹ ਛੇ ਸੌ 'ਚ ਕੰਮ ਕਰ ਦਿੰਦਾ। ਪੰਜਾਬੀ ਛੇ ਸੌ ਵੀ ਲੈ ਕੇ ਕੰਮ ਨਹੀਂ ਕਰਨਾ ਚਾਹੁੰਦਾ। ਕਿਉਂ? ਕਿਉਂਕਿ ਸਾਡੀ ਸਰਕਾਰਾਂ ਨੇ ਉਹਨਾਂ ਨੂੰ ਦੇਖੋ ਬਹੁਤ ਸਹੂਲਤਾਂ ਦੇ ਦਿੱਤੀਆਂ। ਮੈਂ ਕਹਾਂਗਾ ਸਹੂਲਤਾਂ ਸਾਰੀਆਂ, ਇਹੋ ਜਿਹੀਆਂ ਫੈਸਿਲਿਟੀਆਂ ਜੇ ਦੇਣੀਆਂ, ਸਾਰਿਆਂ ਨੂੰ ਦਿਓ। ਇਹ ਨਹੀਂ ਹੋਣਾ ਚਾਹੀਦਾ ਵੀ ਇਹ ਲੋਅਰ ਹਾਂ, ਇਹ ਨਹੀਂ ਹੋਣਾ ਚਾਹੀਦਾ ਜੀ ਲੋਅਰ ਕਲਾਸ ਹੈ, ਇਹ ਇਹਦੀ ਕਮਾਈ ਘੱਟ ਹੈ।
Pick and choose.
ਨਹੀਂ, ਉਹ ਕਹਿੰਦੇ ਠੀਕ ਹੈ, ਸਾਨੂੰ ਸਰਕਾਰ ਖਾਣ ਨੂੰ ਦਿੰਦੀ ਹੈ, ਉਹ ਆਪਣਾ ਜਿਹੜਾ ਕੰਫਰਟ ਮੋਡ 'ਤੇ ਚੱਲ ਗਏ ਹੋਏ ਨੇ। ਮੈਂ ਇੱਕ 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 ਕਹਾਣੀ ਸੁਣੀ ਸੀ ਜਿਹਦੇ ਵਿੱਚ ਉਹਨੇ ਪ੍ਰੈਕਟੀਕਲੀ ਦੱਸਿਆ ਕਿ ਇੱਕ ਜਿਹੜੀ ਇੱਲ ਹੈ ਨਾ, ਬਾਜ ਹੈ, ਉਹ ਆਪਣੇ ਬੱਚੇ ਨੂੰ ਜਿੱਥੇ ਜਨਮ ਦਿੰਦਾ ਨਾ, ਜਿਹੜੇ ਘੋਂਸਲੇ ਵਿੱਚ, ਉਹਦੇ ਵਿੱਚ ਕੰਡੇ।